ਨੂਰਪ੍ਰੀਤ ਆਇਸ਼ਮਾਨ ਦਾ ਕਾਰਡ ਲਿਆ ਦੇ ਸੋਣੇ ਦੇ ਪਰਿਵਾਰ ਨੂੰ ਨੂਰਪ੍ਰੀਤ ਆਇਸ਼ਮਾਨ ਦਾ ਕਾਰਡ ਲਿਆ ਦੇ ਆਇਸ਼ਮਾਨ ਸਿੰਘ ਸੰਭਾਲਣ ਲਈ ਮਿਲਵਾਤ ਅੱਗੋਂ ਬਾਦ ਮਨਿੰਦਰ ਸਿੰਘ ਜਮ੍ਹਾਂ ਬੰਦੀ ਇਹ ਵੀ ਉੱਥੇ ਬੈਨ ਦੇ ਲੋਕਾਂ ਨੂੰ ਉਹਨਾਂ ਦੇ ਘਰਾਂ ਨੇ ਮੈਰੇ ਜਾ ਕੇ ਜੋ ਵੱਖ-ਵੱਖ ਲਗਭਗ 40 ਸਰਕਾਰੀ ਤੇ ਸਮਾਜਾਂ ਹਨ ਉਹਨਾਂ ਦਾ ਨਾਲ ਜੋ ਦਿੱਤਾ ਜਾ ਰਿਹਾ ਹੈ ਤੋਂ ਸਾਡੇ ਦਰਮਿਆਨ ਬਟਾਲਾ ਦੇ ਵਾਦਾਰੇ ਕਿ ਸਰਦਾਰ ਅਮਨ ਸੇਵ ਸਿੰਘ ਸੈਰੀ ਕਲਸੀ ਜੀ ਜੇ ਕੰਮ ਕਰਾਉਣ ਲਈ ਜਾਣਾ ਟਿਕਾ ਸੀ ਹੁਣ ਪੰਜਾਬ ਸਰਕਾਰ ਵੱਲੋਂ ਘਰਾਂ ਦੇ ਨੇੜੇ ਆ ਕੇ ਟੈਂਪਲ ਗਏ ਜਾ ਰਹੇ ਹਨ ਵੱਖ-ਵੱਖ ਵਿਪਾਰਗਾਂ ਦੇ ਅਧਿਕਾਰੀਆਂ ਵੱਲੋਂ ਜਿੱਥੇ ਵੱਖ-ਵੱਖ ਸਿਮਰਤਿਨ ਰਾਮ ਨਾਰੀ ਇਹ ਜਿਹੜਾ ਬਾਕੀ ਦੇ ਡਾਕਟਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਦੇ ਇਨਾਂ ਹੋਣਗੇ ਦਫਤਰ ਸੇ ਤੁਹਾਨੂੰ ਡਾਕੂਮੈਂਟ ਲੈ ਲੈ ਹਾਂ ਡਾਕੂਮੈਂਟ ਲੈ ਲੈ ਇਕਲ ਸਰ ਹੋਣੀ ਕਰ ਅੱਜ ਵਾਰ ਨੰਬਰ 1 ਦੇ ਵਿੱਚ ਜਿਹੜਾ ਕੈਂਪ ਲਗਾਇਆ ਇਹ ਤੋਂਨੇ ਤਰਚੇ ਜਾਉਣਗੇ ਤੇ 10 ਤੋਂ 15 ਦਿਨਾਂ ਦੇ ਵਿਚਕਾਰ ਜਿਹੜੇ ਤੁਹਾਡੇ ਕੋਲ ਕੰਮ ਰਹਿ ਗਏ ਉਹ ਚਿੱਠੀ ਤੁਹਾਡੀ ਇੱਥੇ ਨਹੀਂ ਦੇਤਾ ਹੈ ਅਸੀਂ ਤੁਹਾਨੂੰ ਧਰਤੋਂ ਚਾਹਾਂਗੇ ਇਹ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਡੇ ਮਾਨਯੋਗ ਮੁੱਖ ਮੰਤਰੀ ਸੰਜਾ ਬੜੀ ਖੁਸ਼ੀ ਦੀ ਗੱਲ ਹੈ ਜੀ ਸੀਐਮ ਸਾਹਿਬ ਨੇ ਮਾਨ ਸਾਹਿਬ ਨੇ ਕਿਹਾ ਸੀ ਵੀ ਸਰਕਾਰ ਜਿਹੜੀ ਆ ਸੱਥਾਂ ਤੋਂ ਚੱਲੂਗੀ ਮੁਹੱਲਿਆਂ ਤੋਂ ਚੱਲੂਗੀ ਪਿੰਡਾਂ ਤੋਂ ਚੱਲੂਗੀ ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਨੇ ਠੀਕ ਹੈ ਉਹ ਆ ਕੇ ਤੁਹਾਡੇ ਕੋਲ ਸੁਣੀਆਂ ਜਾਣਗੀਆਂ ਉਹ ਅੱਜ ਦੇਖਣ ਨੂੰ ਮਿਲਿਆ ਕਿਉਂਕਿ ਅੱਜ ਬਟਾਲੇ ਹਲਕੇ ਵਿੱਚ ਤਿੰਨ ਕੈਂਪ ਸੀ ਇੱਕ ਮੈਂ ਕਹਿ ਸਕਦਾ ਵੀ ਵਾਰਡ ਨੰਬਰ 1 ਦੇ ਵਿੱਚ ਤੇ ਇੱਕ ਵਾਰਡ ਨੰਬਰ 22 ਦੇ ਵਿੱਚ ਇੱਕ ਦੰਦੇ ਪੇਚ ਅੱਜ ਕਈ ਲੋਕਾਂ ਨੇ ਇਹਦਾ ਬੈਨੀਫਿਟ ਲਿਆ ਫਾਇਦਾ ਲਿਆ ਹੈ ਇਹਦਾ ਔਰ ਅੱਜ ਸਾਡਾ ਪਹਿਲਾ ਦਿਨ ਸੀ ਸਾਨੂੰ ਵੀ ਅੱਜ ਜਿਹੜਾ ਕਿਤੇ ਇੱਕ ਦੋ ਕਮੀਆਂ ਨਜ਼ਰ ਆਈਆਂ ਉਹ ਵੀ ਕਮੀਆਂ ਨੂੰ ਆਪਾਂ ਦੂਰ ਕੀਤਾ ਸੋ ਕਹਿਣ ਦਾ ਭਾਵ ਉਹ ਜਿਹੜੀ ਗੱਲ ਆ ਸੀਐਮ ਸਾਹਿਬ ਦੀ ਉਹਨਾਂ ਨੂੰ ਪੁਰਨੇ ਜਿਹੜੇ ਉਹ ਪਾਉਣੇ ਸ਼ੁਰੂ ਕਰ ਦਿੱਤੇ ਨੇ ਅੱਜ ਹੁਣ ਜਿਤਨਾ ਇਸ ਵਾਰਡ ਨੰਬਰ ਇੱਕ ਚ ਆਏ ਆ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੇ ਸਾਰਿਆਂ ਨੂੰ ਦੱਸ ਤੇ ਸਾਰਿਆਂ ਦੱਸੀਆਂ ਕਿਸੇ ਦੀ ਕੋਈ ਗਲੀ ਦਾ ਕੰਮ ਸੀ ਕਿਸੇ ਦਾ ਕੋਈ ਸੀਵਰੇ ਦਾ ਕੰਮ ਸੀ ਦਾ ਸਰਟੀਫਿਕੇਟ ਤਾਂ ਸੀ ਸੋ ਕਹਿਣ ਦਾ ਭਾਵ ਸਾਨੂੰ ਇਸ ਗੱਲ ਦੀ ਖੁਸ਼ੀ ਆ ਅੱਗੇ ਤੇ ਕੋਈ ਸੁਣਦਾ ਹੀ ਨਹੀਂ ਹੁਣ ਆਪਾਂ ਇਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਵਾ ਵੀ ਉਹ ਪਰਾਂ ਲਾ ਕਰਦੇ ਆ 75 ਸਾਲਾਂ ਦਾ ਸਿਸਟਮ ਸਾਨੂੰ ਥੋੜਾ ਜਿਆ ਮਿਲਿਆ ਉਤਰਾ ਦਾ ਪਰ ਮੈਂ ਮਾਣ ਮਹਿਸੂਸ ਕਰਦਾ ਆ ਵੀ ਜਿਸ ਢੰਗ ਨਾਲ ਸਰਕਾਰ ਚੱਲ ਰਹੀ ਆ ਉਸ ਇਸ ਢੰਗ ਨਾਲ ਹੁਣ ਅਫਸਰ ਸਾਡੇ ਸਾਥ ਦੇ ਦੇ ਨੇ ਆਉਣ ਵਾਲਾ ਸਮਾਂ ਬਹੁਤ ਵਧੀਆ ਹੋਊਗਾ ਅੱਜ ਡੀਸੀ ਸਾਹਿਬ ਬਤੌਰ ਆ ਪਹੁੰਚੇ। ਮਾਨ ਸਾਹਿਬ ਦਾ ਜਿਹੜਾ ਐਨਓਸੀ ਤੇ ਟਵੀਟ ਸੀ ਕਿਉਂਕਿ ਹਰ ਜਦੋਂ ਵੀ ਆਪਾਂ ਜਾਂਦੇ ਸੀ ਇੱਕ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਤੇ ਦੂਜਾ ਐਨਓਸੀ ਨੂੰ ਲੈ ਕੇ ਇਹ ਇਹ ਮੁੱਦੇ ਹੀ ਤੀਸਰਾ ਜਿਹੜਾ ਰਾਸ਼ਨ ਕਾਰਡ ਜਿਨ੍ਹਾਂ ਦੇ ਕੱਟੇ ਗਏ ਸੀ ਉਹ ਇਹ ਜਿਹੜੇ ਮੁੱਦੇ ਮੇਨਸ ਸਭ ਤੋਂ ਪਹਿਲਾਂ ਤੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਉਹ ਵੀ ਸੀਐਮ ਸਾਹਿਬ ਨੇ ਸਾਰੇ ਬਾਲ ਕਰ ਦਿੱਤੇ। ਐਨਓਸੀ ਦੇ ਜਿਹੜੀ ਆ ਨਵੀਂ ਜਿਹੜੀ ਆ ਉਹ ਸ਼ਰਤਾਂ ਜਿਹੜੀਆਂ ਨੇ ਉਹ ਖਤਮ ਇਹ ਗੱਲ ਇਹ ਹੈ ਕਿ ਉਹਦਾ ਵੀਰਵਾ ਜਿਹੜਾ ਬਹੁਤ ਜਲਦ ਦਿੱਤਾ ਜਾਊਗਾ ਸੋ ਇੱਕ ਬੜਾ ਵੱਡਾ ਪੰਜਾਬ ਦੇ ਲੋਕਾਂ ਲਈ ਬੜਾ ਵੱਡਾ ਮੈਂ ਕਹਿ ਸਕਦਾ ਸੀਐਮ ਸਾਹਿਬ ਦਾ ਉਪਰਾਲਾ ਹੈ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਇਹਦੇ ਵਾਸਤੇ ਖੁਸ਼ੀ ਦੀ ਲਹਿਰ ਜਿਹੜੀ ਆ ਵੱਖਰੀ ਨਜ਼ਰ ਆ ਰਹੀ ਹੈ ਹੁਣ ਤੱਕ ਮੈਨੂੰ 100 ਟੈਲੀਫੋਨ ਸਿਰਫ ਇਸੇ ਸੰਬੰਧੀ ਆ ਗਿਆ ਹੋਊਗਾ ਵੀ ਬਹੁਤ ਬਹੁਤ ਧੰਨਵਾਦ ਆ ਜੀ ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਜੜਾ ਚੁੱਕਿਆ ਹੈ ਪਰ ਸਾਭੀ ਪਹਿਲੀ ਫਸਟ ਪ੍ਰੈਫਰੈਂਸ ਜਿਹੜੀ ਹੈ ਵੀ ਆਬਾਮ ਨੂੰ ਕਿਤਨਾ ਸੁਖੀ ਕਰ ਸਕਦੇ ਆ ਸੋ ਅੱਜ ਜੇ ਇੱਥੇ ਪਹੁੰਚੇ ਆ ਤੇ ਸਾਨੂੰ ਜਮੀਨੀ ਸਤਰ ਪਤਾ ਲੱਗਦਾ ਹੈ ਕਿ ਸਿਆਸਤ ਦਫਤਰਾਂ 'ਚ ਬਹਿ ਕੇ ਨਹੀਂ ਚੱਲ ਰਹੀ ਇਹ ਗਰਾਊਂਡ ਲੈਵਲ ਤੇ ਆ ਕੇ ਚੱਲ ਰਹੀ ਆ ਕਿ ਲੋਕ ਕਿੱਥੇ ਕੀ ਐ ਕਈ ਵਾਰੀ ਸਾਡੇ ਕੋਈ ਕੋਈ ਪਹੁੰਚ ਨਹੀਂ ਸਕਦਾ ਅੱਜ ਅਸੀਂ ਇੱਥੇ ਆਏ ਆ ਆਲਾ ਅਫਸਰ ਅਧਿਕਾਰੀ ਆਏ ਸਾਡੇ ਡੀਸੀ ਸਾਹਿਬ ਆਏ ਅੱਜ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਆ ਆਪਾਂ ਕਹਿੰਦੇ ਜੇ 100 ਦੇ ਵਿੱਚੋਂ 100 ਨਹੀਂ ਤੇ ਜੇ 100 ਦੇ ਵਿੱਚੋਂ 70% ਵੀ ਆਪਾਂ ਕਰ ਗਏ ਆ ਨਾ ਤੇ ਸਮਝ ਲਓ ਵੀ ਆਪਾਂ ਕੰਮ ਕਰਨ ਨੂੰ ਐਪਰੀਸ਼ੀਏਟ ਕਰ ਰਹੇ ਆ ਔਰ ਕੰਮ ਕਰਨ ਦੀ ਜਿਹੜੀ ਆ ਉਮੈਨਾ ਲੋਕਾਂ ਨੂੰ ਵੀ ਕਹਿਣਾ ਵੀ ਜਿਹੜੀ ਮਿਹਨਤ ਕਰਦੇ ਅਫਸਰ ਉਹਨਾਂ ਦੀ ਵੀ ਤਾਰੀਫ ਹੋਣੀ ਚਾਹੀਦੀ ਜ਼ਿਲ੍ਹਾ ਪ੍ਰਸ਼ਾਸਨ ਦੀ ਸ਼ੁਰੂਤ ਤੋਂ ਹੀ ਇਹ ਰਹੀਏ ਕੋਸ਼ਿਸ਼ ਕਿ ਲੋਕਾਂ ਦੇ ਵਿਚਾਰ ਜਾਈਏ ਉਹਨ ਸਾਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਬੜਾ ਹੀ ਵਧੀਆ ਉਪਰਾਲਾ ਪੂਰੇ ਪੰਜਾਬ ਲਈ ਹੋਇਆ ਹੈ ਕਿ ਸਰਕਾਰ ਤੁਹਾਡੇ ਦਰਵਾਜ਼ੇ ਜਿਹੜੇ ਕੈਂਪ ਹੈ ਉਹ ਤੁਸੀਂ ਜਾਓ ਲੋਕਾਂ ਨੂੰ ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਡੇ ਸਾਰੇ ਅਫਸਰਾਂ ਦੀ ਟੀਮ ਪਹਿਲਾਂ ਹੀ ਜਿਹੜਾ ਉਹ ਇਹ ਵਿਚਾਰ ਲੱਗਦੀ ਹੈ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਪਹਿਲਾਂ ਹੀ ਅਸੀਂ ਚੱਲਦੇ ਸੀ ਸੀ ਪਿੰਡਾਂ 'ਚ ਜਾ ਰਹੇ ਸੀ ਉਨ ਸਾਨੂੰ ਹੋਰ ਮੌਕਾ ਮਿਲਿਆ ਉਹਨਾਂ ਤੁਸੀਂ ਦੇਖੋ ਅੱਜ پورے ਜ਼ਿਲ੍ਹੇ 'ਚ 25 ਤੋਂ ਵੱਧ ਕੈਂਪ ਲੱਗੇ ਆ ਅਸੀਂ ਪੂਰੇ ਮਹੀਨੇ 'ਚ 900 ਤੋਂ ਵੱਧ ਕੈਂਪ ਪੂਰੇ ਜ਼ਿਲ੍ਹੇ 'ਚ ਜਾਵਾਂਗੇ ਲੋਕਾਂ ਨਾਲ ਜਾਵਾਂਗੇ ਉਹਨਾਂ ਦੀਆਂ ਸਮੱਸਿਆਵਾਂ ਦਾ ਪਤਾ ਲੱਗਦਾ ਹੈ ਸਾਡੇ ਮਾਰਿਓਗ ਐਮ ਐਲ ਏ ਸਾਡੇ ਨਾਲ ਹੁੰਦੇ ਆ ਜੋ ਚੀਜ਼ਾਂ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਜਾ ਕੇ ਤੁਸੀਂ ਚੰਡੀਗੜ੍ਹ ਤੋਂ ਸਾਡੇ ਲਈ ਲੈ ਕੇ ਆਓ ਉਹ ਇਹਨਾਂ ਤੋਂ ਅਸੀਂ ਮੰਗ ਕਰਾਂਗੇ ਜੋ ਅਸੀਂ ਕਰ ਸਕਦੇ ਹਾਂ ਪ੍ਰਸ਼ਾਸਨ ਕੋਲ ਜਿਹੜੀ ਚੀਜ਼ਾਂ ਹੁੰਦੀਆਂ ਨੇ ਸਰਵਿਸਿਜ਼ ਦੇਣੀਆਂ ਨੇ ਲੋਕਾਂ ਦੀ ਕੋਈ ਸ਼ਿਕਾਇਤ ਹੈ ਉਹਨੂੰ ਨਿਵਾਰਨ ਕਰਨਾ ਹੈ ਮੌਕੇ ਤੇ ਜਾ ਕੇ ਸਾਨੂੰ ਵੀ ਚੰਗਾ ਲੱਗਦਾ ਹੈ ਸਾਡੇ ਬਜ਼ੁਰਗ ਹੈ ਸਾਡੇ ਭੈਣ ਭਰਾ ਉਹਨਾਂ ਨੂੰ ਮਿਲਦੇ ਆ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝਦੇ ਆ ਤਾਂ ਬੜਾ ਚੰਗਾ ਹੈ ਐਂਡ ਬੜੀ ਉਹਨਾਂ ਦੀ ਸੋਚ ਨੂੰ ਸਲਾਮ ਹੈ ਕਿ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਅਸੀਂ ਅ ਇੱਕ ਕੈਂਪ ਜੜਿਆ ਜਾਇਆ ਤੇ ਅੱਜ ਪਟਾਲੇ ਦੇ ਵਿੱਚ ਇੱਕ ਕੈਂਪ ਤੇ ਮੈਂ ਆਪ ਹਾਜ਼ਰੀ ਭਰੀ ਐ ਐਂਡ ਅੱਗੇ ਵੀ ਮੇਰੇ ਮੈਂ ਤੇ ਮੇਰੀ ਸਮੁੱਚੀ ਟੀਮ ਵਕ ਵਕ ਕੈਂਪ ਪਰ ਜਾਈਓ